ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਲੋਟਬੱਦੀ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ, ਨੇੜੇ ਸ਼ਹਿਰ ਰਾਏਕੋਟ ਰਹਿ ਜਾਂਦਾ ਜੀ। ਚਾਰ ਨਾਗਾ, ਦੋ ਤੋਕੜ ਵਹਿੜਾਂ ਨੇ, ਦੋ ਗੱਬਣ ਵਹਿੜਾਂ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਰੂਪ ਸਿੰਘ ਆ, ਪਿੰਡ ਲੋਟਪਤੀ ਹੈ ਜੀ।
ਮੋਬਾਈਲ ਨੰਬਰ ਜੀ?
ਚੁਰਾਸੀ ਤਿੰਨ ਪਝੱਤਰ ਚੌਹੱਤਰ ਇੱਕ ਨੱਬੇ ਜੀ।
ਚਾਰ ਨਾਗ ਆ ਜੀ?
ਚਾਰ ਨਗ ਨੇ, ਦੋ ਤੋਕੜਾਂ ਦੋ ਗੱਬਣਾਂ ਨੇ।
ਕਿੱਧਰੋਂ ਕਰਕੇ ਬਾਈ ਸ਼ੁਰੂ?
ਜਿੱਧਰੋਂ ਮਰਜ਼ੀ ਕਰ ਲਓ।
ਤੋਕੜਾਂ ਤੋਂ ਹੀ ਕਰਦੇ ਆ, ਜਰਸੀ ਤੋਂ।
ਕਰ ਲਓ, ਠੀਕ ਹੈ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਪਲੂਣ ਸੂਈ ਵੀ ਆ ਜੀ, ਦੂਏ ਸੂਏ ਲਈ ਗੱਬਣ ਹੈਗੀ ਆ, ਪਰ ਚੈੱਕ 'ਚ ਨਹੀਂ ਆਉਂਦੀ ਹੈਗੀ।
ਚੈੱਕ ਚ ਇਹ ਆਈ ਹੋਈ ਵੀ ਆ।
ਹਾਂ ਹਾਂ, ਇਹ ਹੋਈ ਵੀ ਆ।
ਹੁਣ ਨੈਟ ਕਿੰਨਾ ਦੁੱਧ ਤਿਆਰ ਆ ਜੀ?
ਅੱਠ ਲੀਟਰ ਦੁੱਧ ਤਿਆਰ ਹੋਊਗਾ ਪੂਰਾ, ਜੋ ਚਾਹੇ ਆਵੇ ਜੋਖ ਕੇ ਜਾਵੇ, ਜੋਖ ਕੇ ਜਾਵੇ ਪੂਰੀ ਫੁੱਲ।
ਜੋਖ ਦਾਂਗੇ ਜੀ ਠੀਕ ਆ, ਆਪਦੇ ਤਸੱਲੀ ਕਰਕੇ ਲੈ ਕੇ ਜਾਵੇ।
ਇਹ ਇਹ
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਨਾਰਮਲ ਜੀ ਆ। ਅੱਠ ਕਿਲੋ ਦੁੱਧ ਬਾਈ ਦੱਸਦਾ ਕਿ ਮੇਰੇ ਘਰੇ ਆਪਦਾ ਜੋਖ ਕੇ ਲੈ ਜੇ, ਦੋ ਟਾਈਮ ਚੋਲੇ, ਚਾਰ ਚੋਲੇ ਤੇ ਚਾਹੇ ਛੇ ਚੋਲੇ। ਥਣਾਂ ਦੀ ਬਿਲਕੁਲ ਓਕੇ ਹੋਊਗੀ, ਬੇਫਿਕਰ ਹੋ ਜਾਓ।
ਇੱਕ ਬਹਿਣੀ ਵਾਲੇ ਥਣ ਤੋਂ ਤਿਲ ਹੋਊਗੀ, ਧਾਰ ਆਉਂਦੀ ਆ ਜੋ ਹਾਂ, ਮੈਂ ਆਪਾਂ ਤਿਲ ਕਰਕੇ ਦੇਣੀ ਆ।
ਹਾਂਜੀ, ਕਿੰਨੀਆਂ ਕੁ ਧਾਰਾਂ ਆਉਂਦੀਆਂ ਉਹ ਚ?
ਅੱਧਾ ਥਣ ਆਉਂਦਾ।
ਅੱਧਾ ਥਣ ਆਉਂਦਾ।
ਹਾਂ,
ਆਪਾਂ ਜਿਹੜੇ ਪੈਸੇ ਲੈਣੇ ਉਹ ਤਿਲ ਦੇ ਹੀ ਲੈਣੇ ਆ, ਜਾਣੀ ਗੱਬਣ ਪਾਸ ਹੋ ਜਾਊਗੀ ਗਾਂਹ ਆਉਂਦੇ ਸੂਏ ਨੂੰ, ਤਿਆਰ ਕਰ ਜੂਗੀ ਇਹ।
ਆਪਾਂ ਤਿਲ ਤੇ ਲੈਣੇ ਆ। ਹਾਂ ਹਾਂ ਵੀਰੇ, ਹਾਂ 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 ਜੀ, ਹਾਂ ਜੀ।
ਕਿਸੇ ਕਾਰਨ ਕਈ ਵਾਰ ਘੱਟ ਹੀ ਜਾਂਦਾ ਗਾਈਆਂ ਦਾ। ਥਣਾਂ ਦੀ ਬਿਲਕੁਲ ਓਕੇ ਆ। ਬਾਕੀ ਸੋਹਣੀ ਜਰਸੀ, ਫੈਟ ਵੀ ਬਾਈ ਚੰਗੀ ਆਉਂਦੀ ਹੋਣੀ।
ਹਾਂ, ਫੈਟ ਪੰਜ ਜ਼ੀਰੋ ਵੀਰੇ।
ਜਾਇਜ਼ ਡਿਮਾਂਡ ਜਮਾ ਲੈਣੇ ਜਿਹੜੇ ਹੋ ਜੂ ਮਾਣ ਤਾਣ?
ਵੀਹ ਹਜ਼ਾਰ ਰੁਪਏ ਜੀ। ਕਰ ਦਾਂਗੇ ਮਾੜਾ ਮੋਟਾ ਜੀ।
ਠੀਕ ਆ ਬਾਈ।
ਹਾਂ, ਬੱਸੀ ਹੈਗੀ ਪਿੱਛੇ ਵੀਰੇ ਇਹਦੇ, ਇਹਦੇ ਬਾਹਰ ਬ- ਬੱਚਾ ਬੱਸੀ ਹੈਗੀ।
ਅੱਛਾ, ਬੱਚਾ ਵੀ ਇਹਦੇ ਨਾਲ? ਠੀਕ ਆ, ਬੱਚਾ ਵੱਛੀ ਵੀ ਦੇਣੀ ਨਾਲ।
ਹਾਂ ਹਾਂ, ਬੱਸੀ ਨਾਲ ਦੇਣਾ, ਕੋਈ ਗੱਲ ਨਹੀਂ, ਆਪਾਂ ਕੀ ਕਰਨੀ ਆ ਇਹ।
ਠੀਕ ਆ ਬਾਈ।
ਹਾਂ ਵੀਰੇ,
ਤੇ ਦੋ ਨੰਬਰ ਦਾ ਸੂਆ ਕਿੰਨਾ ਜੀ?
ਇਹ ਦੂਏ ਸੂਈ ਵੀ ਹੈ ਵੀਰੇ।
ਇਹ ਕਦੋਂ ਸੂਈ ਆ ਜੀ?
ਇਹਨੂੰ ਹੋ ਗਏ ਚਾਰ ਮਹੀਨੇ।
ਠੀਕ ਆ, ਬੱਚਾ ਹੈਗਾ ਇਹਦਾ?
ਬੱਚਾ ਹੈ ਨਹੀਂ ਇਹਦਾ, ਬੱਚਾ ਹੈ ਨਹੀਂ।
ਕਿੰਨਾ ਨੈਟ ਦੁੱਧ ਤਿਆਰ ਆ
ਅੱਠ ਲੀਟਰ ਦੁੱਧ ਹੋਊਗਾ।
ਇਹਦੇ ਥੱਲੇ ਵੀ?
ਹਾਂ, ਇਹਦੇ ਥੱਲੇ ਵੀ।
ਇਹ ਵੀ ਚੰਗੀ ਫੈਟ ਵਾਲਾ ਹੀ ਆ ਨਾ।
ਹਾਂ, ਚੰਗੀ ਫੈਟ ਵਾਲੀ ਹੈ ਵੀਰੇ।
ਥਣਾਂ ਦੀ ਓਕੇ ਆ ਜੀ।
ਟੀਕਾ ਲਵਾਇਆ ਵਾ ਆਪਣਾ, ਬੱਸੀ ਆ ਟੀਕਾ ਲਵਾਇਆ ਵਾ।
ਸੈਕਸਡ
ਹਾਂ, ਆਪਣੇ ਕੋਲ ਸਮਾਨ ਦਾ ਸਟਾਪ ਹੈ ਪਿਆ।
ਸਟਰਾ ਪਿਆ ਜੀ।
ਹਾਂ, ਦੇਵਾਂਗੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਹਾਂ,
ਕਿੰਨਾ ਸਮਾਂ ਹੋ ਗਿਆ ਇਹ ਆਈ ਹੋਈ ਨੂੰ?
ਉਹ ਇਹਨੂੰ ਹੋ ਗਏ ਘੱਟੋ ਘੱਟ ਇੱਕੀ ਅਠਾਰਾਂ ਕੁ ਦਿਨ ਹੋਏ ਹੋਣਗੇ, ਅਠਾਰਾਂ ਸਤਾਰਾਂ ਦਿਨ ਵੀਰੇ।
ਅਠਾਰਾਂ ਸਤਾਰਾਂ ਦਿਨ ਹੋ ਗਏ।
ਹਾਂ,
ਸੈਕਸਡ ਸੀਮਨ ਲੱਗਿਆ ਵਾ ਵੀਰੇ, ਜਿਹਦਾ ਸਟਰੋ ਤੁਸੀਂ ਬਾਈ ਕੋਲੋਂ ਲੈ ਲਿਓ, ਪਰ ਤੁਸੀਂ ਸੌਦਾ ਇਹਦਾ ਖਾਲੀ ਦਾ ਕਰਨਾ ਉਹ ਤਾਂ ਦੱਸਤਾ ਬਈ ਚਲੋ ਜੇ ਕਿਸੇ ਵੀਰ ਦਾ ਫਾਇਦਾ ਹੋ ਜੂ ਤਾਂ ਆਪਦਾ ਦਸ ਵੀਹ ਦਿਨ ਬਚਤ ਰੱਖ ਲਵੇ।
ਖਾ ਖਾਲੀ ਦਾ ਵੀਰੇ, ਖਾਲੀ ਦਾ। ਹਾਂ, ਤੇ ਬਸ। ਹਾਂ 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 ਜੀ, ਓਕੇ।
ਥਣਾਂ ਦੀ ਬਿਲਕੁਲ ਓਕੇ ਆ। ਅੱਠ ਕਿਲੋ ਹੀ ਇਹਦੇ ਥੱਲੇ ਦੁੱਧ ਤਿਆਰ ਆ। ਬਾਕੀ ਐਨ ਮੱਝਾਂ ਵਰਗਾ ਦੁੱਧ ਹੋਊਗਾ, ਕੱਦ ਵਜਣ ਦੀ ਪੂਰੀ ਚੰਗੀ ਆ। ਜਾਇਜ਼ ਡਿਮਾਂਡ ਇਹਦੇ ਕਿੰਨੇ ਲੈਣੇ ਆ?
ਪੈਂਤੀ ਹਜ਼ਾਰ ਰੁਪਏ ਵੀਰੇ।
ਹੋ ਜੂ ਮਾਣ ਤਾਣ ਜੀ?
ਹਾਂ ਜੀ, ਹੋ ਜੂਗਾ।
ਠੀਕ ਆ, ਇਹਦੀ ਡਿਮਾਂਡ ਹੈਗੀ ਆ ਪੈਂਤੀ ਹਜ਼ਾਰ ਰੁਪਿਆ। ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ, ਰੇਟ ਕੋਈ ਫਿਕਸ ਨਹੀਂ ਹੁੰਦਾ ਵੀਰੇ, ਮਾਣ ਤਾਣ ਜ਼ਰੂਰ ਹੋਊਗਾ।
ਨਗ ਨੰਬਰ ਆ ਗਿਆ ਬਾਈ ਤਿੰਨ, ਜਰਸੀ।
ਤਿੰਨ
ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜੇ ਸੂੰਦੀ ਹੈ ਜੀ।
ਕਿੰਨਾ ਕੁ ਸਮਾਂ ਕੱਢ ਦੂ?
ਦੰਦਾਂ 'ਚ ਹੋਊਗੀ ਐ, ਜਾਂ ਸਿੱਗੀ ਹੋਊਗੀ ਜਾਂ ਚੌਗੀ ਹੋਊਗੀ ਜੀ।
ਕਿੰਨਾ ਦੁੱਧ ਕੱਢ ਜੂ ਵੀਰੇ?
ਦੁੱਧ ਵੀਰੇ ਆਰਾਮ ਨਾਲ ਪੰਦਰਾਂ ਲੀਟਰ ਆਰਾਮ ਨਾਲ ਮੰਨੋ ਵੀਰੇ,
ਕਿੰਨਾ ਸਮਾਂ ਲੈ ਜੂ ਬਾਈ?
ਵੀਹ ਪੱਚੀ ਦਿਨ ਮੰਨੋ ਵੀਰੇ ਖੁੱਲੇ।
ਖੁੱਲ੍ਹੇ ਹੀ ਮਹੀਨੇ ਵਰਗਾ ਹੀ।
ਪੱਚੀ ਵੀਹ ਵੀਹ ਮੰਨ ਕੇ ਆਪਾਂ ਕਹਿੰਦੇ ਪੱਚੀ ਪੰਜ ਤਾਂ ਵੱਧ ਗਿਆ ਵੀ ਮੋਰ ਵਾਲਾ ਕੰਨ ਖਾਈ ਜਾਂਦਾ, ਇਹ ਚੱਕਰ।
ਹੂੰ ਬਾਅਦ ਚ ਅਗਲਾ ਕਹਿੰਦਾ ਬਈ ਸੂਈ ਨਹੀਂ।
ਹਾਂ ਜੀ ਹਾਂ ਜੀ ਹਾਂ ਜੀ
ਤੁਸੀਂ ਦੋ ਚਾਰ ਦਿਨ ਚਾਹੇ ਪੰਜ ਹੀ ਵੱਧ ਕੇ ਵੱਧ ਮੰਨ ਕੇ ਆਇਓ, ਲਗਭਗ ਮਹੀਨੇ ਤੋਂ ਦਿਨ ਥੋੜੇ ਹੀ ਘਟਦੇ ਆ।
ਬਸ।
ਸਿੱਧਾ ਪੰਜਾਬੀ ਚ ਸੌਦਾ ਵੀਰੇ, ਜੱਟ ਸੌਦਾ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਬਸ।
ਬਾਕੀ ਨਿੱਗਰ ਨਰੋਈ ਪੂਰੀ ਆ, ਤਲਿਆਰੇ ਦੀ ਔਲ ਕਰਦੀ ਆ ਨਾ ਥੋੜੀ ਜੀ, ਕੋਈ ਗੱਲ ਨਹੀਂ ਜੀ।
ਹਾਂ ਜੀ ਹਾਂ ਹਾਂ ਜੀ ਹਾਂ ਤੇ ਲਿਆ। ਹਾਂ ਕੋਈ ਨਹੀਂ ਕੋਈ ਨਹੀਂ,
ਥਣਾ ਦੀ ਬਿਲਕੁਲ ਓਕੇ ਆ ਜੀ।
ਉਹ ਪੂਰੀ ਓਕੇ ਜੀ ਓਕੇ।
ਠੀਕ ਆ, ਨਿੱਗਰ ਨਰੋਈ ਪੂਰਾ।
ਹਾਂ ਜੀ
ਮੋੜ ਲਿਆਓ ਜੀ।
ਹਾਂਜੀ।
ਵਜਨ ਵਜੂਦ ਪੂਰਾ ਚੰਗਾ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੂਰਾ ਵੀ ਨਹੀਂ। ਜਾਇਜ਼ ਡਿਮਾਂਡ ਇਹਦੇ ਕਿੰਨੇ ਲੈਣੇ ਕੱਚੀ ਕੱਚੀ ਦੇ ਜੀ?
ਚਾਲੀ ਹਜ਼ਾਰ ਰੁਪਇਆ ਜੀ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ ਲਾਂਗੇ, ਕੋਈ ਨਹੀਂ।
ਠੀਕ ਆ, ਚਾਲੀ ਹਜ਼ਾਰ ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਅੱਜ ਕੱਚੀ ਕੱਚੀ ਦੀ, ਵੀਹ ਤੋਂ ਪੱਚੀ ਦਿਨ ਖੁੱਲੇ ਹੀ ਲੈ ਜੂ।
ਹਾਂ ਜੀ।
ਨਗ ਨੰਬਰ ਆ ਗਿਆ ਬਾਈ ਚਾਰ ਆਪਣਾ, ਇਹਦਾ ਸੂਆ ਕਿੰਨਾ ਜੀ?
ਚਾਰ ਜੀ। ਇਹ ਹੋ ਸੂਗੀ ਦੂਜੇ ਜੀ।
ਕਿੰਨਾ ਕੁ ਸਮਾਂ ਕੱਢਦੀ ਆ ਜੀ?
ਬਸ ਇਹਦਾ ਮਸਾਂ ਪੰਦਰਾਂ ਦਿਨ ਮੰਨ ਕੇ ਚੱਲੂ।
ਪੰਦਰਾਂ ਦਿਨ।
ਹਾਂ ਜੀ ਠੀਕ ਹੈ।
ਠੀਕ ਆ। ਕਿ ਹੂੰ
ਠੰਡੀ ਸੀਲ ਇੰਨੀ ਹੈ ਵੀਰੇ, ਆ ਲਓ ਚਾਹੇ ਇੱਥੇ ਆ ਰੱਸਾ ਹਟੋ, ਆਰਾਮ ਨਾਲ ਬਹਿ ਜਾਓ।
ਠੀਕ ਆ।
ਹਾਂ ਲਓ।
ਬਾਕੀ ਸੋਹਣਾ ਮੁੱਠੀ ਵਾਲਾ ਥਾਣਾ ਹਨਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਹਾਂ ਬਾ ਹਾਂ ਜੀ ਹਾਂ ਹਾਂ ਇਹ ਇਹ ਆ ਦੇਖੋ ਸਹਿਜ ਹੀ ਆਉਂਦਾ ਲੈ।
ਹਜੇ ਤਾਂ ਪੰਦਰਾਂ ਦਿਨ ਖੁੱਲੇ ਹੀ ਲੈ ਜੂ ਹੈ।
ਹਾਂ ਜੀ ਹਾਂ ਆਰਾਮ ਨਾਲ ਜੀ। ਹਾਂ ਹਾਂ
ਠੀਕ ਆ, ਬੰਨ ਦਿਓ ਜੀ। ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਪੰਦਰਾਂ ਲੀਟਰ ਮੰਨੋ ਵੀਰੇ।
ਪੰਦਰਾਂ ਲੀਟਰ, ਪਰ ਮੱਝਾਂ ਵਰਗਾ ਹੀ ਪਿਆਊ।
ਹਾਂ ਬਾਕੀ ਸੇਵਾ ਦਾ।
ਬਾਕੀ ਸੇਵਾ ਦਾ ਦੁੱਧ ਮੱਝਾਂ ਵਰਗਾ ਪਿਆਊ, ਚੰਗੀ ਫੈਟ ਵਾਲਾ।
ਹਾਂ ਜੀ ਇਹ ਹਾਂ ਪੂਰਾ ਵਧੀਆ ਜੀ। ਹਾਂ ਇਹ ਹਾਂ ਜੀ ਹਾਂ ਇਹ ਇਹ
ਬਾਕੀ ਨਿੱਗਰ ਨਰੋਈ ਆ, ਕੋਈ ਆ ਇਹ ਕਿਹੜਾ ਲਿੱਸੀ ਲਾਵੀਂ ਆ। ਬਾਕੀ ਨਿੱਗਰ ਨਰੋਈ ਫੁੱਲ ਆ, ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ। ਦੁੱਧ ਤਾਂ ਹੁੰਦਾ ਵੀਰੇ ਸੇਵਾ ਦਾ, ਜਿੰਨੀ ਤੁਸੀਂ ਸੇਵਾ ਵੱਧ ਕਰ ਲਓਗੇ ਓਨਾ ਲੈ ਸਕਦੇ ਆ।
ਬਸ।
ਅੱਜ ਦੀ ਜਾਇਜ਼ ਜੀ ਡਿਮਾਂਡ ਬਾਈ?
ਪੰਤਾਲੀ ਹਜ਼ਾਰ ਰੁਪਏ ਵੀਰੇ।
ਜੇ ਜੋੜਾ ਲੈ ਜੇ ਕੋਈ?
ਜੋੜਾ ਕੋਈ ਮਰਜ਼ੀ ਲੈ ਲਓ, ਉਹਦਾ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ, ਖੁੱਲਾ ਮਾਨਤਾਨ ਹੋ ਜੂ,
ਬਸ ਜਿੱਥੇ ਮਰਜ਼ੀ ਹੋਵੇ ਪਹੁੰਚ ਕਰ ਲਾਂਗੇ।
ਪਹੁੰਚ ਕਰ ਦਾਂਗੇ ਜੋੜੇ ਤੇ,
ਬਸ ਜੋੜੇ ਤੇ ਕੋਈ ਮਰਜ਼ੀ ਲੈ ਲਓ ਜੋੜਾ।
ਕੋਈ ਮਰਜ਼ੀ ਜੋੜਾ ਲੈ ਜੇ।
ਹਾਂ ਬਸ ਸਹੀ ਆ।
ਲਓ ਜੀ, ਪਹੁੰਚ ਹੋ ਜੂਗੀ, ਬੇਫਿਕਰ ਹੋ ਜਾਓ ਜੇ ਕੋਈ ਜੋੜਾ ਲੈ ਕੇ ਜਾਂਦਾ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।